ਨੰਬਰ ਅਠਾਹਠ ਦੇ ਜਿਹੜੇ ਕਿ ਕਾਂਗਰਸ ਤੋਂ ਉਮੀਦਵਾਰ ਨੇ ਯੂਨਸ ਕੁਮਾਰ, ਇੱਥੇ ਅੱਜ ਪਹੁੰਚੇ ਨੇ ਗਲੀ ਨੰਬਰ ਤੇਈ ਵਿੱਚ, ਜਿੱਥੇ ਕਿ ਸੋਨੂ ਪ੍ਰਧਾਨ ਦੀ ਅਗਵਾਈ ਵਿੱਚ ਜਿਹੜੀ ਕਿ ਵੱਡੀ ਮੀਟਿੰਗ ਕੀਤੀ ਗਈ ਹੈ। ਕੀ ਕਹਿਣਾ ਜੀ, ਅ, ਕਿੰਨਾ ਕੁ ਹੁੰਗਾਰਾ ਮਿਲ ਰਿਹਾ ਜੀ ਜਿਹੜੀ ਅੱਜ ਮੀਟਿੰਗ ਤੁਸੀਂ ਕੀਤੀ ਹੈ? ਕਿੰਨੇ ਕੁ ਲੋਕ ਤੁਹਾਡੇ ਨਾਲ ਜਿਹੜੇ ਕਿ ਚੱਲਣ ਨੂੰ ਤਿਆਰ ਨੇ?
ਪਸੀਜਾ ਸਾਹਿਬ ਤੁਹਾਡੇ ਕੈਮਰੇ 'ਚ ਆ ਗਏ ਆ, ਤੁਸੀਂ ਵੇਖ ਲਿਆ। ਕੋਈ ਥੋੜ੍ਹੇ ਬਹੁਤੇ ਪਰਿਵਾਰ ਹੀ ਇੱਥੇ ਨਹੀਂ ਹੈਗੇ, ਪਰ ਉਹ ਪਿੱਛੇ ਬਹਿ ਕੇ ਸੁਣਦੇ ਨੇ, ਇੱਧਰ ਬਹਿ ਕੇ ਸੁਣਦੇ ਨੇ। ਗੱਲ ਤੇ ਅਗਲੇ ਦੀ ਗੱਲ ਸੁਣਨ ਦੀ ਨਾ, ਵਿਚਾਰ ਦੀ, ਕਿ ਜੇ ਕੋਈ ਆਇਆ ਗੱਲਾਂ ਤਾਂ ਉਹਦੀਆਂ ਸੁਣਨੀਆਂ, ਉਹ ਕੀ ਕਹਿ ਰਿਹਾ, ਉਹਦੀ ਗੱਲ 'ਚ ਉਹਦੇ ਵਜਨ ਹੈ, ਦਮ ਹੈ, ਉਹਦੀ ਗੱਲ ਸੱਚਾਈ ਹੈਗੀ ਆ। ਲੋਕ ਇਸ ਚੀਜ਼ ਨੂੰ ਪਰਖ ਰਹੇ ਨੇ, ਭਾਵੇਂ ਉਹ ਪਿੱਛੇ ਸੁਣਦੇ ਭਾਵੇਂ ਇੱਧਰ ਸੁਣਦੇ ਪਏ ਨੇ, ਕੁਛ ਇੱਥੇ ਬੈਠੇ ਨੇ। ਬੜਾ ਵਧੀਆ ਹੰਗਾਰਾ ਵਾ, ਤੁਹਾਡੇ ਕੈਮਰੇ 'ਚ ਕਹਿ ਦਾ ਜਨਾਬ ਹੁਕਮ।
ਪਰ ਓਪੋਜੀਸ਼ਨ ਵਾਲੇ ਕਹਿੰਦੇ ਵੀ ਉਹਨਾਂ ਦੇ ਹੁਣ ਨੀਂਦਾਂ ਉੱਡ ਗਈਆਂ, ਦਿਲ ਦੀ ਧੜਕਣਾਂ ਤੇਜ਼ ਹੋ ਗਈਆਂ।
ਉਹਨਾਂ ਨੂੰ ਕਹਿ
ਉਹ ਤੇ ਸਭ ਦੀਆਂ ਹੁੰਦੀਆਂ, ਇਹ ਦੱਸੋ ਮੇਰੀਆਂ ਹੋਈਆਂ ਕਿ ਉਹਨਾਂ ਦੀਆਂ? ਤਿੰਨ ਵਜੇ ਤੱਕ ਗਲੀਆਂ 'ਚ ਫਿਰਦੇ ਰਹਿੰਦੇ ਆ,
ਰਾਤ ਦਿਨ
ਤਿੰਨ ਵਜੇ ਤੱਕ ਜਿਹੜਾ ਗਲੀਆਂ 'ਚ ਫਿਰਦਾ, ਨੀਂਦ ਉਹਦੀ ਖਰਾਬ ਹੁੰਦੀ ਕਿ ਮੇਰੀ ਹੋਣੀ ਆ?
ਵੇਖ ਲਿਆ ਉਹ ਤੇ।
ਨੀਂਦ ਨਹੀਂ ਮੇਰੀ ਖਰਾਬ ਹੋਈ, ਨੀਂਦਾਂ ਉਹਨਾਂ ਦੀ ਖਰਾਬ ਹੈ ਜਿਹੜੇ ਗਲੀਆਂ 'ਚ ਰਾਤ ਨੂੰ ਤਿੰਨ ਤਿੰਨ ਵਜੇ ਤੱਕ ਘੁੰਮਦੇ ਆ, ਜਿਹੜੇ ਲੈ ਕੇ ਨਾਲ ਫਿਰਦੇ ਆ।
ਲੈ ਕੇ ਨਾਲ ਤੁਰਦੇ ਨੇ ਬੰਦੇ।
ਠੀਕ ਹੈ ਨੀ ਗੱਲ? ਮੇਰੇ ਨਾਲ ਤੇ ਕੁਛ ਨਹੀਂ ਗਾ
ਪਰ ਯੂਨਸ ਯੂਨਸ ਜੀ, ਲਗਾਤਾਰ ਇਹੀ ਸਵਾਲ ਚੁੱਕਿਆ ਜਾਂਦਾ ਕਿ ਪਬਲਿਕ ਡੀਲਿੰਗ ਨਹੀਂ ਜਿਹੜੀ ਬੰਦੇ ਦੀ ਸਹੀ, ਉਹਨੂੰ ਲੋਕ ਕਿੱਥੋਂ ਕੰਮ ਕਰਾਉਣਗੇ ਉਹਨਾਂ ਨੂੰ?
ਯਾਰ। ਇਹਨਾਂ ਨੇ ਤੇ ਲਾਲ ਬਹਾਦਰ ਸ਼ਾਸਤਰੀ ਜੀ ਨੂੰ ਨਹੀਂ ਬਖਸ਼ਿਆ, ਜੇ ਉਹਨਾਂ ਦੀ ਗੱਲ ਕਰੀਏ ਤੇ।
ਇੰਦਰਾ ਗਾਂਧੀ ਨੇ ਬਖਸ਼ਿਆ।
ਮੈਂ ਤੇ ਉਹਨਾਂ ਦੇ ਚਰਨਾਂ ਦੀ ਧੂਲ ਵੀ ਨਹੀਂ ਹੈਗਾ ਯਾਰ। ਇੰਦਰਾ ਗਾਂਧੀ ਜੀ ਛੱਡੋ, ਚਲੋ ਬਾਅਦ ਚ ਹੋਇਆ, ਤੇ ਲਾਲ ਬਹਾਦਰ ਸ਼ਾਸਤਰੀ ਜੀ ਕਿੱਥੇ ਨੇ? ਅੰਬੇਦਕਰ ਜੀ ਕਿੱਥੇ ਨੇ? ਮਹਾਤਮਾ ਜੀ ਕਿੱਥੇ? ਮਹਾਤਮਾ ਗਾਂਧੀ ਜੀ ਬਖਸ਼ਣ ਵਾਲੇ ਦੋਨੋਂ ਨਹੀਂ ਬਖਸ਼ੇ, ਤੇ ਮੈਂ ਤਾਂ ਉਹਨਾਂ ਦੀ ਪੈਰਾਂ ਦੀ ਧੂਲ ਵੀ ਨਹੀਂ ਹੈਗਾ ਯਾਰ। ਇਹ ਗੱਲਾਂ ਬਣੀਆਂ ਹੁੰਦੀਆਂ ਰਾਜਨੀਤੀ ਵਿੱਚ ਕਰਨ ਦੀਆਂ, ਇਲੈਕਸ਼ਨਾਂ 'ਚ ਹੁੰਦੀਆਂ ਵਾ, ਪਰ ਅੱਗੇ ਪਿੱਛੇ ਕੋਈ ਨਹੀਂ ਕਹੇਗਾ। ਹੂੰ।
ਸਰ, ਤੁਹਾਡੇ ਕੈਮਰੇ ਨਹੀਂ ਜਵਾਬ ਦਿੰਦੇ।
ਕਹਿੰਦੇ ਰਿਟਾਇਰਮੈਂਟ ਦੀ ਉਮਰ ਹੈਗੀ, ਹੁਣ ਤੁਸੀਂ ਫੇਰ ਇਲੈਕਸ਼ਨ ਲੜ ਰਹੇ ਹੋ।
<laughs> ਮੋਦੀ ਸਾਹਿਬ ਹੋ ਗਏ ਰਿਟਾਇਰ, ਟਾਈਮ ਵਧਾ ਲਿਆ ਉਹਨਾਂ ਨੇ ਦੁਬਾਰਾ ਫੇਰ। ਕਾਨੂੰਨ ਦੂਜਿਆਂ ਵਾਸਤੇ ਆ, ਆਪਣੇ ਵਾਸਤੇ ਥੋੜ੍ਹਾ ਹੁੰਦੇ ਆ। ਮੇਰੇ ਵਾਸਤੇ ਕਾਹਦੇ ਕਾਨੂੰਨ ਬਈ? ਰਿਟਾਇਰਮੈਂਟ ਦੀ ਉਮਰ ਜਿਹੜੀ ਆ, ਮੈਂ ਤੇ ਰਾਤੀ ਵੀ ਕਿਹਾ ਸੀ ਦੌੜ ਲਾਣੀ ਆ ਜਾਓ, ਦੌੜਨਾ ਕੱਲਾ ਘੁਲਣਾ ਤੇ ਆ ਜਾਓ, ਜਦੋਂ ਮਰਜ਼ੀ ਆਓ।
ਹੂੰ ਅੱਛਾ ਜੀ, ਫੁੱਲ ਤਿਆਰੀ ਹੈ।
ਉਹ ਸਾਰੇ ਪਾਸਿਓਂ ਠੀਕ ਆ, ਰੱਬ ਦੀ ਕਿਰਪਾ। ਇਹ ਪੁਰਾਣੀਆਂ ਖੁਰਾਕਾਂ ਖਾਧੀਆਂ,
ਹੂੰ
ਸ਼ਰਾਬਾਂ ਨਹੀਂ ਪੀਤੀਆਂ, ਠੀਕ ਹੈ ਨਾ, ਮਿੱਟੀ 'ਚ ਖੇਡੇ ਦੇ ਆ, ਐਣੀ ਨੇ ਲੱਤਾਂ ਲਿਬੜ ਜਾਂਦੀਆਂ ਮਿੱਟੀ ਨਾਲ।
ਕਲੱਬਾਂ 'ਚ ਗਏ।
ਸਵੇਰੇ ਛੇ ਵਜੇ, ਰਾਤੀ ਸੱਤ ਵਜੇ ਘਰ ਆਉਣਾ, ਕੱਛਾ ਪਾ ਕੇ ਫੰਟ ਵਾਲਾ ਪਜਾਮਾ, ਇਹ ਉਹ ਜਾਣ ਆ, ਕੋਈ ਘਬਰਾਉਣ ਵਾਲੀ ਗੱਲ ਨਹੀਂ।
ਹੂੰ ਕਿਹੜੇ ਕੰਮ ਨੇ ਜਿਹੜੇ ਕਰਵਾਉਣਾ ਚਾਹੋਗੇ ਅਗਲੀ ਟਰਨਓਵਰ 'ਚ, ਜੇ ਲੋਕੀ ਤੁਹਾਨੂੰ ਭੇਜਦੇ ਨੇ ਨਿਗਮ ਹਾਊਸ 'ਚ?
ਮੈਂ ਕਹਿੰਦਾ ਜਿਹੜੇ ਵੀ ਕੰਮ ਮੇਰੀ ਵਾਰਡ ਦੇ ਖਰਾਬ ਹੋ ਚੁੱਕੇ ਆ, ਅੱਜ ਚਾਰ ਸਾਲ ਹੋ ਗਏ ਆ, ਤਿੰਨ ਸਾਲ ਸਰਕਾਰ ਆਈ ਨਹੀਂ ਹੋ ਗਏ, ਪਰ ਅਸੀਂ ਵੀ ਕੋਈ ਛੇ ਮਹੀਨੇ ਪਹਿਲੇ ਕੀਤੇ ਹੋਣਗੇ, ਉਹ ਸਾਰੇ ਕੰਮ ਕਰਾਂਗੇ। ਹੁਣ ਮੈਂ ਦੱਸਿਆ ਇਹਨਾਂ ਨੂੰ ਟਿਊਬ ਲਵਾ ਕੇ ਦੇਣਾ ਜ਼ਰੂਰੀ ਹੈ ਜਿਹੜਾ, ਇਹਨਾਂ ਦਾ ਟਰਾਂਸਫਾਰਮਰ ਦਾ ਕੰਮ ਉਹ ਵੀ ਕਰਾ ਦੇਣਾ ਮੈਂ, ਜਿਹੜੇ ਵੀ ਕੰਮ ਮੈਂ ਕਰਾ ਦਿਆਂਗਾ, ਛੱਡਣਾ ਕੋਈ ਨਹੀਂ।
ਜੀ। ਤੁਹਾਡੇ ਵਰਕਰਸ ਨੂੰ ਧਮਕੀਆਂ ਵੀ ਮਿਲ ਰਹੀਆਂ, ਜਿਵੇਂ ਤੁਸੀਂ ਕਹਿੰਦੇ ਸੋਨੂ ਨੂੰ ਵੀ ਧਮਕੀਆਂ ਮਿਲ ਰਹੀਆਂ।
ਇੱਕ ਨੂੰ ਥੋੜ੍ਹਾ ਮਿਲੀਆਂ, ਇਹ ਜਿਹੜੀ ਸ਼ਬਦਾਵਲੀ ਮੈਨੂੰ ਤਾਂ ਵਰਤਣੀ ਪਈ ਆ ਕਿ ਇਹ ਕੰਮ ਹੋ ਰਿਹਾ ਗੰਦਾ ਕੰਮ ਆ।
ਜੀ
ਜਿਹਦੇ ਬੱਚੇ ਨੂੰ ਕਿਹਾ ਗਿਆ ਵਾ ਕਿ ਆਪਣੇ ਪਿਓ ਨੂੰ ਹਟਾ ਲਾ, ਨਹੀਂ ਤੇ ਅੰਜਾਮ ਬੁਰਾ ਹੋਵੇਗਾ। ਜੇ ਕੋਈ ਝੰਡੇ ਲਾਉਂਦਾ ਹੁੰਦਾ ਤਾਂ ਉਹਨੂੰ ਕਹਿੰਦਾ ਤੈਨੂੰ ਬਾਅਦ ਚੋਂ ਜੇ ਕੋਈ ਲੜੀਆਂ ਲਾ ਰਿਹਾ ਤਾਂ ਉਹਨੂੰ ਵੀ ਕਹਿੰਦਾ ਕੋਈ ਨਹੀਂ, ਬੜਾ ਭੈੜਾ ਅਸਰ ਹੋਊ ਤੁਹਾਨੂੰ ਇਸ ਚੀਜ਼ ਦਾ।
ਹੂੰ
ਜਾਂ ਜੇ ਕੋਈ ਡਲੀਆਂ ਲਾ ਰਿਹਾ, ਝੰਡਾ ਲਾ ਰਿਹਾ, ਜੇ ਕੋਈ ਮੇਰੇ ਨਾਲ ਚੱਲ ਰਿਹਾ, ਤੁਹਾਨੂੰ ਕੀ ਆ? ਕੋਈ ਇੱਕ ਬੰਦਾ ਲਿਆਓ, ਜੇ ਮੈਂ ਕਿਸੇ ਨੂੰ ਕਿਹਾ ਹੋਵੇ, ਮੇਰੇ ਮੁਹੱਲੇ ਦੇ ਬੰਦੇ ਉਹਨਾਂ ਦੇ ਨਾਲ ਆ ਨਾ, ਮੈਂ ਤੇ ਕਿਸੇ ਇੰਝ ਕਰਕੇ ਵੀ ਨਹੀਂ ਵੇਖਿਆ ਕਿਸੇ ਦੇ ਨਾਲ। ਠੀਕ ਆ, ਆਪਣੇ ਮਨ ਦੀ ਸ਼ਰਧਾ ਜਿਹਦੇ ਨਾਲ ਜਾਣਾ ਜਾਵੇ ਕੋਈ।
ਪਿਛਲੀ ਇਲੈਕਸ਼ਨ 'ਚ ਕਿੰਨੀ ਲੀਡ ਰਹੀ ਸੀ ਔਰ ਐਤਕੀ ਕਿੰਨੀ ਹੋਏਗੀ?
ਪਹਿਲੇ ਇਲੈਕਸ਼ਨ 'ਚ ਮੇਰੀ ਲੀਡ ਸੀ ਆਪਣਾ ਸੱਤ ਸੌ ਦੀ, ਸ਼ਾਇਦ ਸੱਤ ਸੌ ਦੀ, ਪਹਿਲਾਂ ਆਜ਼ਾਦ ਜਿੱਤਿਆ।
ਹੂੰ
ਉਸ ਤੋਂ ਜਿਹੜਾ ਦੂਸਰਾ ਸੀ ਦੋ ਹਜ਼ਾਰ ਦੀ ਸੀ।
ਹੂੰ
ਜਦੋਂ ਸਰਕਾਰ ਰਿਪੀਟ ਹੋਈ ਇਹਨਾਂ ਦੀ, ਚਾਰ ਜਿੱਤੇ ਆ, ਉਦੋਂ ਨੌ ਸੌ ਦੀ ਸੀ।
ਹੂੰ
ਆ ਜਿਹੜਾ ਪਿਛਲਾ ਗਿਆ ਵਾ ਉਹ ਤਾਂ ਚੌਦਾਂ ਸੌ ਦੀ।
ਹੂੰ
ਹੁਣ ਦੇਖੋ, ਹੁਣ ਇਹਨਾਂ ਦੀ ਮਰਜ਼ੀ ਆ ਕਿੰਨੇ ਦੀ ਦਿੰਦੇ, ਪਰ ਦੇਣਗੇ ਜ਼ਰੂਰ,
ਹੁਣ ਦੋ ਹਜ਼ਾਰ ਦੀ ਹੋਏਗੀ, ਦੋ ਹਜ਼ਾਰ ਦੇਣਗੇ,
ਹੂੰ
ਦੇਣਗੇ ਲੀਡ ਹੀ।
ਦੋ ਹਜ਼ਾਰ ਦੀ।
ਮੇਰੀ ਇੱਕ ਗੱਲ ਸੁਣ ਲਓ, ਜਿਹੜੀ ਮੈਂ ਗੱਲ ਕਹੀ ਆ ਨਾ ਰਾਤ ਵਾਲੀ, ਇਹ ਨਾ ਨਾ ਹੋਵੇ ਲੱਭੇਗਾ ਕੋਈ ਨਹੀਂ।
ਜੀ। ਹੂੰ
ਤੁਸੀਂ ਫੇਰ ਕਹਿੰਦੇ ਕਿ ਤੂੰ ਵੱਧ ਗੱਲ ਕਰਨਾ, ਉੱਚੀ ਗੱਲ ਕਰਨਾ, ਵੱਡੀ ਗੱਲ ਕਰਨਾ, ਪਰ ਵਿਸ਼ਵਾਸ ਹੁੰਦਾ ਆਪਣੇ ਆਪ ਨੂੰ।
ਹੂੰ ਹੂੰ
ਇਹਨਾਂ ਕੋਲ ਸੌਂ ਜਾਇਆ ਕਰੋ ਦਸ ਵਜੇ, ਮੈਂ ਵੀ ਸੌਂ ਜਾਇਆ ਕਰਾਂਗਾ। ਜੰਦਰਾ ਚਾਬੀ ਮੇਰੀ ਤੁਸੀਂ ਲੈ ਜਾਓ ਤੇ ਆਪਣੀ ਮੈਨੂੰ ਦੇ ਜਾਓ, ਤੇ ਫੇਰ ਇਲੈਕਸ਼ਨ ਲੜੋ, ਫਿਰ ਲੱਗ ਜਾਏਗਾ ਪਤਾ ਨੀਂਦਰ ਕਿਹਦੀ ਉੱਡੀ ਦੀ ਆ।
ਹੂੰ ਇਲੈਕਸ਼ਨ ਤੇ ਮੁੱਦਿਆਂ ਤੇ ਹੋਣਾ ਚਾਹੀਦਾ ਜੀ, ਮੁੱਦੇ ਵਧੀਆ ਜਿਹੜੇ ਹੋਣੇ, ਉਹ ਵਧੀਆ ਵਧੀਆ ਤਰੀਕੇ ਨਾਲ ਇਲੈਕਸ਼ਨ ਜਿਹੜੀ ਲੜਨੀ ਚਾਹੀਦੀ ਮੁੱਦਿਆਂ ਤੇ।
ਹਾਂ, ਮੁੱਦਿਆਂ ਦੇ ਤੁਸੀਂ ਕਹੋ ਜੀ ਯੂਨਸ ਨੇ ਪਾਰਕ ਬੜਾ ਸੋਹਣਾ ਬਣਾਇਆ ਸਾਡੇ ਮੁਹੱਲੇ ਵਾਲਾ।
ਹੂੰ
ਮੁਹੱਲੇ ਦੀ ਗੱਲ ਕਰਨੇ ਆਪਾਂ, ਮੁਹੱਲੇ 'ਚ ਦੋ ਟਿਊਬਵੈੱਲ ਦਿੱਤੇ, ਇੱਕ ਗਿਆ ਤੇ ਦੂਜਾ ਚਾਲੂ। ਪਾਰਕ 'ਚ ਜਿੰਮ ਲੱਗੀ ਆ, ਪਾਰਕ 'ਚ ਚਿਲਡਰਨ ਪਾਰਕ ਬਣਿਆ ਬੱਚਿਆਂ ਦਾ ਖੇਡਣ ਵਾਲੀ ਗੇਮਾਂ
ਪਰ ਉਹ ਕਹਿੰਦੇ ਜੀ ਯੂਨਸ ਕੁਮਾਰ ਜਾਂਦੇ ਤੇ ਲੋਕੀ ਬੂਹੇ ਬੰਦ ਕਰ ਲੈਂਦੇ, ਲੋਕੀ ਉਹਨਾਂ ਨੂੰ ਸੁਣਦੇ ਨਹੀਂ ਗੇ ਵੀ ਕੌਣ ਹੈ, ਪੁੱਛਦੇ ਕੌਣ ਹੈ ਤੁਸੀਂ, ਹੈ ਕੌਣ?
ਆ। ਇਹ ਕੀ ਕਹਿਣ ਡੇ ਆ?
ਹੂੰ
ਇਹ ਕੀ ਆ? ਇਹ ਬੂਹੇ ਬੰਦ ਨੇ?
ਹੂੰ
ਬੂਹੇ ਖੁੱਲੇ
ਸਾਰੇ ਹਜੂਮ ਵੇਖ ਕੇ ਤੇ ਤੁਸੀਂ ਕੀ ਫਿਰ ਸਵਾਲ ਨਾ ਨਾ ਕਰੋ ਐਵੇਂ।
ਤੁਸੀਂ ਦੱਸੋ ਨਾ, ਕੋਈ ਬੂਹਾ ਹੈਗਾ ਬੰਦ ਤੇ ਦੱਸੋ।
ਜਦੋਂ ਕਹਿੰਦੇ ਜੀ ਡੋਰ ਡੋਰ ਕਰਨ ਗਏ ਸੀ ਯੂਨਸ ਕੁਮਾਰ ਤੇ ਉਦੋਂ ਬੂਹੇ ਲੋਕਾਂ ਨੇ ਖੋਲ੍ਹੇ ਨਹੀਂ।
ਕੋਈ ਨਹੀਂ, ਕੋਈ ਗੱਲ ਨਹੀਂ, ਮੈਂ ਨਾਲ ਸੀ, ਖੁੱਲੇ ਸਾਰੇ ਬੂਹੇ।
ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਨਾਲ ਹੀ ਰਹੇ ਹੋ ਨਵੇਂ ਕੋਟ 'ਚ, ਕਿਹੜਾ ਬੂਹਾ ਬੰਦ ਸੀ?
ਹੂੰ ਹੂੰ
ਹੈਗਾ ਸੀ ਕੋਈ ਬੰਦ? ਹੈਗਾ ਤੇ ਦੱਸ ਦਿਓ ਮੈਨੂੰ ਕੋਈ।
ਹੂੰ ਉਹਨਾਂ ਦੇ ਕਹਿਣਾ ਦੀ ਗੱਲ ਮੈਂ ਆਖਣ ਡਿਆ।
ਕਹਿਣ ਦਿਓ, ਕਹੀ ਜਾਣ ਦਿਓ, ਕਹਿਣਾ ਤਾਂ ਹੁੰਦਾ ਹੀ ਆ।
ਹੂੰ
ਉਹਨਾਂ ਨੇ ਕਹਿਣਾ ਵੀ ਜਿਹਨੂੰ ਨਾਚ ਨਹੀਂ ਹੁੰਦਾ ਉਹਨੇ ਕਹਿਣਾ ਆਂਗਣ ਟੇਢਾ ਹੈਗਾ ਜੀ ਇਸ ਵੇਲੇ ਵਾਲੇ ਦਾ, ਹੈ ਨਾ, ਆਂਗਣ ਜਿਹੜਾ ਟੇਢਾ ਹੈਗਾ।
ਕਿਹੜੀ ਕਹਾਣੀ ਕਹਾਣੀ ਸੁਣ ਕੇ ਆਉਂਦੇ।
ਹੂੰ
ਇਹ ਜਿਹੜੇ ਹੀਰੇ ਹੁੰਦੇ ਨਾ, ਕਾਲੇ ਹੁੰਦੇ ਆ, ਕਾਲੇ ਨਾ ਹੀਰੇ ਕਾਲੇ ਹੁੰਦੇ ਆ, ਪਰ ਉਹ ਕੀਮਤੀ ਬੜੇ ਹੁੰਦੇ ਆ।
ਹੂੰ
ਲੋਕਾਂ ਨੂੰ ਇਹ ਸਮਝ ਆ ਚੁੱਕੀ ਆ।
ਤੁਹਾਡੀ ਕੀਮਤ ਲੋਕਾਂ ਨੂੰ ਸਮਝ ਆ ਗਈ ਹੈ?
ਮੇਰੀ ਪਹਿਲਾਂ ਗੱਲ ਤੇ ਪੂਰੀ ਕਰਨ ਦਿਓ।
ਹੂੰ
ਹੀਰਾ ਨਾ ਅੱਜ ਲਈਏ ਆਪਾਂ, ਇਹ ਕਹਿੰਦੇ ਪੁਰਾਣਾ ਹੋ ਗਿਆ, ਬਦਲ ਦਿਓ, ਜਾਣ ਦਿਓ, ਪਰ ਇਹਦੀ ਕੀਮਤ ਬਾਈਆਂ ਸਾਲਾਂ 'ਚ ਤਿਗਣੀ ਚੁਗਣੀ ਹੋ ਚੁੱਕੀ ਆ।
ਜੀ ਹੂੰ ਹੂੰ
ਜਿਹੜਾ ਕੱਚ ਹੁੰਦਾ ਨਾ ਚਮਕਦਾ, ਇੱਕ ਵਾਰੀ ਮੁੰਦਰੀ 'ਚ ਲੱਗ ਜੇ, ਸੌ ਦਾ ਲੈ ਕੇ ਲਓ, ਦਸ ਰੁਪਏ ਦਾ ਨਹੀਂ ਵਿਕਦਾ ਬਾਅਦ 'ਚੋਂ।
ਹੂੰ
ਇਹ ਲੋਕਾਂ ਨੂੰ ਸਮਝ ਇਸ ਚੀਜ਼ ਦੀ, ਇਹ ਬੜੀ ਭਲੀ ਭਾਂਤੀ ਜਾਣਦੇ ਆ ਵੀ ਅਸੀਂ ਕਰਨਾ ਕੀ ਆ। ਮੈਂ ਇੱਕੋ ਗੱਲ ਕਹਿ ਰਿਹਾ, ਜਿਹੜੀ ਦਸ ਵਜੇ ਜੰਦਰੇ ਮਾਰ ਕੇ ਸੌਂ ਜਾਓ, ਮੇਰੀ ਚਾਬੀ ਲਾਇਓ ਤਾਂ ਆਪਣੀ ਦੇ ਜਾਓ।
ਹੂੰ ਕਾਂਗਰਸ ਹਾਊਸ ਬਣਾਉਗੀ ਆਪਣੇ ਇੱਥੇ ਅੰਮ੍ਰਿਤਸਰ ਵਿੱਚ?
ਬਿਲਕੁਲ ਸੌ ਪਰਸੈਂਟ ਬਣੇਗਾ। ਇਲੈਕਸ਼ਨ ਲੇਟ ਹੋਣ ਦਾ ਕਾਰਨ ਕੀ ਸੀ?
ਹੂੰ
ਕਾਰਨ ਇਹੋ ਹੀ ਆ, ਉਹਨਾਂ ਨੂੰ ਆਪਣੀ ਜ਼ਮੀਨ ਨਜ਼ਰ ਆ ਗਈ ਆ। ਮੈਂ ਉਹ ਗੱਲ ਨਹੀਂ ਕਰ ਸਕਿਆ।
ਆਪਣੇ ਆਪ ਨੂੰ ਚਿਹਰਾ ਮੰਨਦੇ ਹੋ ਮੇਅਰ ਦਾ?
ਨਹੀਂ ਸਰ, ਮੈਂ ਨਹੀਂ ਮੰਨਦਾ, ਇਹ ਹਾਈ ਕਮਾਂਡ ਦੀ ਮਰਜ਼ੀ ਆ, ਉਹ ਕੀ ਕਹਿੰਦੀ ਆ।
ਹੂੰ
ਕਿ ਮੈਨੂੰ ਕੌਂਸਲਰ ਵੀ ਰਹਿਣਾ ਸਹਿ ਪੈ ਸਕਦਾ, ਉਹ ਤਿੰਨਾਂ 'ਚੋਂ ਕੋਈ ਮਿਲ ਵੀ ਸਕਦੀ ਹੈ ਕੋਈ, ਇਹ ਉਹਨਾਂ ਦੀ ਮਰਜ਼ੀ ਹੈ।
ਹੂੰ
ਜੋ ਕਰਨਗੇ ਸਿਰ ਮੱਥੇ, ਪਾਰਟੀ ਆਪਣੀ, ਪਾਰਟੀ ਸਰਵੋਪਰੀ ਆ, ਜੋ ਕਰਨਗੇ ਮਨਜ਼ੂਰ ਆ। ਸੇਵਾ ਤੇ ਪਾਰਟੀ ਦੀ ਕਰਨੀ।
ਲੋਕਾਂ ਨੂੰ ਕੀ ਖਾਸ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਸਰ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਡਿਪਟੀ ਮੇਅਰ ਰਿਹਾ ਪਿਛਲੀ ਟਰਮ 'ਚ, ਵੇਖੇ ਜਲਵੇ, ਸਾਰਾ ਸ਼ਹਿਰ ਢੁੱਕਦਾ ਸੀ, ਅੱਧਿਓਂ ਜ਼ਿਆਦਾ ਕੌਂਸਲਰ ਮੇਰੇ ਕੋਲ ਆਉਂਦੇ ਸੀ, ਆਉਂਦੇ ਸੀ ਨਾ।
ਜੀ। ਹੂੰ
ਜਦੋਂ ਮੈਂ ਪਹਿਲੀ ਵਾਰੀ ਕੌਂਸਲਰ ਬਣਿਆ ਨਾ, ਉਦੋਂ ਵੀ ਬੜੀ ਰੱਬ ਦੀ ਕਿਰਪਾ ਸੀ, ਆਜ਼ਾਦ ਸਾਂ, ਉਦੋਂ ਵੀ ਬਹੁਤ ਕਿਰਪਾ ਸੀ ਮੇਰੇ ਉੱਤੇ। ਤੇ ਹੁਣ ਵੀ ਜੇ ਜੋ ਵੀ ਮੈਨੂੰ ਪੋਜੀਸ਼ਨ ਮਿਲੇਗੀ, ਉਹਦੇ 'ਚ ਮੇਰੀ ਵਾਰਡ ਵਾਸੀ ਜਿਹੜੇ ਨਾ, ਮੇਰੀ ਵਾਰਡ ਦੇ ਵਾਸੀ, ਉਹ ਕਤਈ ਨਿਰਾਸ਼ ਨਹੀਂ ਹੋ ਸਕਦੇ। ਮੈਨੂੰ ਕੰਮ ਕਰਾਉਣੇ ਆਉਂਦੇ, ਮੈਂ ਕਰਾ ਲੈਣੇ ਆ।
Thank you, ਮਿਹਰਬਾਨੀ। ਤਾਂ ਬਿਲਕੁਲ ਜੀ, ਇਹਨੇ ਸਾਬਕਾ ਡਿਪਟੀ ਮੇਅਰ ਯੂਨਸ ਕੁਮਾਰ, ਜਿਹੜੇ ਕਿ ਆਖ ਰਹੇ ਨੇ ਵੀ ਲੋਕ ਜਿਹੜੇ ਨੇ ਉਹਨਾਂ ਨੂੰ ਜ਼ਰੂਰ ਜਿਹੜਾ ਕਿ ਪੰਜਵੀਂ ਵਾਰ ਵੀ ਜਿਤਾ ਕੇ ਨਿਗਮ ਹਾਊਸ ਵਿੱਚ ਭੇਜਣਗੇ ਤੇ ਲੋਕਾਂ ਦਾ ਸਮਰਥਨ ਉਹਨਾਂ ਨੂੰ ਭਰਪੂਰ ਮਿਲ ਰਿਹਾ ਹੈ।
ਓਕੇ।
ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸੀਚਾ, DainikSavera ਟੀਵੀ, ਅੰਮ੍ਰਿਤਸਰ।